ਹਾਂ ਨਿਗਾ ਕੁਛ ਵੀ।
ਮੋਟਰਸਾਈਕਲ ਦਾ ਨੰਬਰ ਵੀ ਨਹੀਂ ਨਾਲ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼।
ਹਾਂ, ਨਿਗਾਹ ਕੁਛ ਵੀ।
ਖਬਰ ਦੀਨਾਨਗਰ ਤੋਂ ਹੈ। ਦੱਸਦੀ ਹੈ ਕਿ ਬੀਤੀ ਰਾਤ ਇੱਕ ਨੌਜਵਾਨ ਆਪਣੇ ਪਿੰਡ ਜੋਗਰ ਨੂੰ ਗੁਰਦਾਸਪੁਰ ਵਾਲੀ ਸਾਈਡ ਤੋਂ ਵਾਪਸ ਜਾ ਰਿਹਾ ਸੀ। ਜਿਹਦੇ ਚਲਦੇ ਪਸਿਆਲ ਨੇੜੇ ਪਹੁੰਚਿਆ ਤਾਂ ਉਸਦੇ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਉਸ ਦੀ ਟੱਕਰ ਇੱਕ ਸਫੇਦੇ ਦੇ ਦਰਖਤ ਨਾਲ ਹੋਈ, ਜਿਸ ਦੇ ਚਲਦੇ ਮੌਕੇ ਤੇ ਹੀ ਉਸ ਦੀ ਮੌਤ ਹੋਣ ਦਾ ਸਮਾਚਾਰ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾ ਦੀ ਰਿਪੋਰਟ, ਦੀਨਾਨਗਰ।
ਉਹ ਉੱਥੋਂ ਦੀ ਵਧੀਆ ਦੇ ਵਿੱਚੋਂ ਦੀ ਲੰਘਿਆ ਦਾ। ਹਾਂ, ਫਿਰ ਇਹ ਬ੍ਰੇਕ ਨਹੀਂ ਲੱਗੀ ਜੀ ਇਹਦੇ ਕੋਲ।
ਇਹ ਆਇਆ ਉਧਰੋਂ ਆਇਆ?
ਨਹੀਂ ਨਹੀਂ ਨਹੀਂ,
ਉਧਰੋਂ ਆਇਆ।
ਬ੍ਰੇਕ ਨਹੀਂ ਲੱਗੀ ਜੀ ਇਹਦੇ ਕੋਲ।
ਜੋਗਰਾਂ ਦਾ, ਜੋਗਰਾਂ ਦਾ।
ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਕੱਲ੍ਹ ਇੱਕ ਬਹੁਤ ਹੀ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ ਉੱਨੀ ਸਾਲ ਦਾ ਗਰੀਬ ਹਰੀਜਨ ਲੜਕਾ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਹਦੇ ਨਾਲ ਸਫੈਦੇ ਨਾਲ ਵੱਜ ਕੇ ਉਸ ਦੇ ਬੱਚੇ ਦੀ ਮੌਤ ਹੋਈ ਹੈ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ, ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ। ਅੱਜ ਇਸ ਦਾ ਜਨਮ ਦਿਨ ਸੀ। ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ, ਜੋ ਇੰਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ। ਜੋ ਵੀ ਸੱਜਣ ਇਹ ਵੀਡੀਓ ਦੇਖੇ, ਉਹ ਸਾਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਏ, ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜੋ ਨੰਬਰ ਆ ਰਿਹਾ ਸਕਰੀਨ ਤੇ, ਇਸ ਨੰਬਰ ਤੇ ਕੰਟੈਕਟ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।